ਸਾਡੇ YouTube channel Smila Tutorials ਤੁਹਾਡਾ ਸਵਾਗਤ ਹੈ। ਮੈਂ BrijRaj computer ਫੈਕਲਟੀ। ਅੱਜ ਅਸੀਂ ਵਿਸ਼ਾ Computer Science ਜਮਾਤ 6ਵੀਂ ਪਾਠ 8 ਆਉਟਪੁੱਟ ਯੰਤਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਉਟਪੁੱਟ ਯੰਤਰ ਉਹ ਯੰਤਰ ਹੁੰਦੇ ਹਨ ਜਿਨ੍ਹਾਂ ਦੀ ਮਦਦ ਨਾਲ ਅਸੀਂ computer ਤੋਂ ਨਤੀਜਾ ਜਾਂ ਰਿਜ਼ਲਟ ਪ੍ਰਾਪਤ ਕਰ ਸਕਦੇ ਹਾਂ। ਤੇ ਨੀਚੇ ਤੁਹਾਨੂੰ ਤਸਵੀਰ ਵਿੱਚ ਆਉਟਪੁੱਟ ਯੰਤਰ ਨਜ਼ਰ ਆ ਰਹੇ ਨੇ, ਜਿਵੇਂ ਕਿ ਮੋਨੀਟਰ, ਪ੍ਰਿੰਟਰ, ਸਪੀਕਰ, ਹੈਡਸੈਟ ਜਿਹਨੂੰ ਹੈੱਡਫੋਨ ਵੀ ਬੋਲਦੇ ਆ, ਪ੍ਰੋਜੈਕਟਰ ਤੇ ਪਲੋਟਰ। ਇਹ ਸਾਰਿਆਂ ਦਾ ਆਪਣਾ ਵੱਖਰਾ ਵੱਖਰਾ ਕੰਮ ਹੈ, ਜਿਹੜਾ ਡਿਟੇਲ 'ਚ ਅਸੀਂ ਇਸ ਪਾਠ ਵਿੱਚ ਪੜ੍ਹਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਆਉਟਪੁੱਟ ਯੰਤਰ ਕੀ ਹੁੰਦੇ ਹਨ? ਆਉਟਪੁੱਟ ਯੰਤਰਾਂ ਦੀ ਵਰਤੋਂ computer ਤੋਂ ਨਤੀਜਾ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ। ਆਉਟਪੁੱਟ ਯੰਤਰ ਨਤੀਜੇ ਨੂੰ ਟੈਕਸਟ, ਤਸਵੀਰ, ਆਵਾਜ਼ ਜਾਂ ਵੀਡੀਓ ਦੇ ਰੂਪ ਵਿੱਚ ਪੇਸ਼ ਕਰਦੇ ਹਨ। ਉਦਾਹਰਨ ਵਜੋਂ ਮੋਨੀਟਰ, ਪ੍ਰਿੰਟਰ, ਸਪੀਕਰ ਆਦਿ। ਨੀਚੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਮੋਨੀਟਰ ਜਿਹੜਾ ਹੈ ਇਹ ਆਉਟਪੁੱਟ ਨੂੰ ਸਕਰੀਨ ਤੇ ਦਿਖਾਉਂਦਾ ਹੈ। ਸਪੀਕਰ ਦੀ ਮਦਦ ਆਪਾਂ ਗਾਣੇ ਸੁਣ ਸਕਦੇ ਹਾਂ। ਹੈੱਡਫੋਨ ਵੀ ਗਾਣੇ ਸੁਣਨ ਦੇ ਕੰਮ ਆਉਂਦੇ ਨੇ। ਪਲੋਟਰ ਬਹੁਤ ਵੱਡੀ ਸ਼ੀਟ ਦੇ ਉੱਪਰ ਜਾਂ ਚਾਰਟ ਦੇ ਉੱਪਰ ਜੇਕਰ ਪ੍ਰਿੰਟ ਕੱਢਣਾ ਹੈ, ਉਹਦੇ ਲਈ ਪਲੋਟਰ ਵਰਤਿਆ ਜਾਂਦਾ ਹੈ। ਕਿਸੇ ਛੋਟੇ ਪੇਜ ਦੇ ਉੱਪਰ A4, A3 ਤੇ ਪ੍ਰਿੰਟ ਕੱਢਣਾ ਤਾਂ ਪ੍ਰਿੰਟਰ ਵਰਤਿਆ ਜਾਂਦਾ ਹੈ। ਵੱਡੀ ਸਕਰੀਨ ਤੇ ਕਿਸੇ ਚੀਜ਼ ਨੂੰ ਸ਼ੋਅ ਕਰਨਾ ਹੈ ਤੇ ਉਹਦੇ ਲਈ ਪ੍ਰੋਜੈਕਟਰ ਵਰਤਿਆ ਜਾਂਦਾ ਹੈ। ਤੇ ਦੂਜਾ ਪ੍ਰਸ਼ਨ ਹੈ, ਸਪੀਕਰ ਕੀ ਹੁੰਦਾ ਹੈ? ਸਪੀਕਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਸਪੀਕਰ ਦੀ ਵਰਤੋਂ computer ਤੋਂ ਆਵਾਜ਼ ਸੁਣਨ ਲਈ ਕੀਤੀ ਜਾਂਦੀ ਹੈ। ਸਪੀਕਰ ਦੀ ਮਦਦ ਨਾਲ ਅਸੀਂ computer ਤੋਂ ਗਾਣੇ ਸੁਣ ਸਕਦੇ ਹਾਂ। ਸਪੀਕਰ ਤੁਸੀਂ ਆਪਣੇ ਘਰ 'ਚ ਵੀ ਦੇਖੇ ਹੋਣੇ। ਇਸੇ ਤਰ੍ਹਾਂ ਜਿਹੜੇ computer ਅਸੀਂ USB port ਦੇ ਨਾਲ ਜਾਂ ਬਲੂਟੁੱਥ ਦੀ ਮਦਦ ਨਾਲ ਸਪੀਕਰ ਨੂੰ ਆਪਣੇ computer ਜਾਂ ਲੈਪਟਾਪ ਨਾਲ ਜੋੜ ਸਕਦੇ ਹਾਂ। ਤੇ ਸਪੀਕਰ ਦੀ ਵਰਤੋਂ ਗਾਣੇ ਸੁਣਨ ਲਈ ਕੀਤੀ ਜਾਂਦੀ ਹੈ। ਪ੍ਰਸ਼ਨ ਨੰਬਰ 3, ਪ੍ਰੋਜੈਕਟਰ ਦਾ ਪ੍ਰਯੋਗ ਕਿੱਥੇ ਕੀਤਾ ਜਾਂਦਾ ਹੈ? ਪ੍ਰੋਜੈਕਟਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਜਿਸ ਤਰ੍ਹਾਂ ਮੋਨੀਟਰ ਸੌਫਟ ਕਾਪੀ ਹੈ, ਉਸੇ ਤਰ੍ਹਾਂ ਪ੍ਰੋਜੈਕਟਰ ਵੀ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਇਸ ਦੀ ਵਰਤੋਂ computer ਦੇ ਡਾਟੇ ਨੂੰ ਵੱਡੀ ਸਕਰੀਨ ਤੇ ਦਿਖਾਉਣ ਲਈ ਕੀਤੀ ਜਾਂਦੀ ਹੈ। ਸਕੂਲ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਉਣ ਲਈ ਵੀ ਪ੍ਰੋਜੈਕਟਰ ਦੀ ਵਰਤੋਂ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਸਕੂਲਾਂ ਵਿੱਚ ਕਿ ਇੱਕ ਸਕਰੀਨ ਲੱਗੀ ਹੁੰਦੀ ਹੈ ਵਾਈਟ ਕਲਰ ਦੀ, ਤੇ ਪ੍ਰੋਜੈਕਟਰ ਇੱਕ ਡਿਵਾਈਸ ਹੈ ਜਿਹਦੇ ਨਾਲ ਉਸ ਸਕਰੀਨ ਤੇ ਪ੍ਰੋਜੈਕਸ਼ਨ ਕਰਕੇ ਜੋ ਡਾਟਾ computer ਦਾ ਹੈ ਜਾਂ ਲੈਪਟਾਪ 'ਚ ਪਿਆ ਹੈ, ਉਹਨੂੰ ਅਸੀਂ ਵੱਡੀ ਸਕਰੀਨ ਤੇ ਦਿਖਾ ਸਕਦੇ ਹਾਂ, ਤਾਂ ਜੋ ਵਿਦਿਆਰਥੀਆਂ ਨੂੰ ਆਸਾਨੀ ਨਾਲ ਉਸ ਟੌਪਿਕ ਨੂੰ ਸਮਝਾਇਆ ਜਾ ਸਕੇ। ਇਸ ਤੋਂ ਇਲਾਵਾ ਜਿਹੜੀ ਮੂਵੀ ਥੀਏਟਰ ਹੁੰਦਾ ਉਹਦੇ 'ਚ ਵੀ ਪ੍ਰੋਜੈਕਟਰ ਦੇ ਥਰੂ ਹੀ ਜਿਹੜੀ ਮੂਵੀ ਹੈ ਉਹ ਚੱਲਦੀ ਹੈ।
ਪ੍ਰਸ਼ਨ ਨੰਬਰ 4, ਪ੍ਰਿੰਟਰ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹੁੰਦੀਆਂ ਹਨ? ਪ੍ਰਿੰਟਰ ਤਿੰਨ ਕਿਸਮ ਦੇ ਹੁੰਦੇ ਹਨ। ਨੰਬਰ 1, ਡੋਟ ਮੈਟ੍ਰਿਕਸ ਪ੍ਰਿੰਟਰ। ਇਹ ਪ੍ਰਿੰਟਰ ਡੋਟ ਦੇ ਪੈਟਰਨ ਵਿੱਚ ਪ੍ਰਿੰਟ ਕੱਢਦਾ ਹੈ। ਜਦੋਂ ਤੁਸੀਂ ਰੇਲਵੇ ਸਟੇਸ਼ਨ ਤੇ ਟਿਕਟ ਲੈਂਦੇ ਹੋ, ਉਹ ਟਿਕਟ ਨੂੰ ਧਿਆਨ ਨਾਲ ਦੇਖਣਾ, ਉਹ ਟਿਕਟ ਡੋਟ ਦੇ ਪੈਟਰਨ 'ਚ ਪ੍ਰਿੰਟ ਹੁੰਦੀ ਹੈ, ਕਿਉਂਕਿ ਉਹ ਟਿਕਟ ਜਿਹੜੀ ਹੈ ਉਹ ਡੋਟ ਮੈਟ੍ਰਿਕਸ ਪ੍ਰਿੰਟਰ ਦੇ ਥਰੂ ਪ੍ਰਿੰਟ ਹੁੰਦੀ ਹੈ। Number 2, inkjet printer. Inkjet printer ਇੱਕ ਕਲਰਡ ਪ੍ਰਿੰਟਰ ਹੈ, ਜਿਹਦੇ ਵਿੱਚ ਪ੍ਰਿੰਟਿੰਗ ਦੇ ਲਈ ਕਾਰਟ੍ਰਿਜ ਦੀ ਵਰਤੋਂ ਹੁੰਦੀ ਹੈ। Number 3, laser printer. Laser printer ਸਭ ਤੋਂ ਫਾਸਟ ਪ੍ਰਿੰਟਰ ਹੁੰਦਾ ਹੈ। ਇਹ ਪ੍ਰਿੰਟਰ ਲੇਜ਼ਰ ਲਾਈਟ ਦੀ ਮਦਦ ਨਾਲ ਕੰਮ ਕਰਦਾ ਹੈ ਤੇ ਇਸ ਪ੍ਰਿੰਟਰ ਵਿੱਚ ਟੋਨਰ ਦੀ ਵਰਤੋਂ ਹੁੰਦੀ ਹੈ। ਜਿਹੜਾ ਡੋਟ ਮੈਟ੍ਰਿਕਸ ਪ੍ਰਿੰਟਰ ਹੈ, ਇਹਦੇ ਵਿੱਚ ਪ੍ਰਿੰਟਿੰਗ ਲਈ ਰਿਬਨ ਦੀ ਵਰਤੋਂ ਹੁੰਦੀ ਹੈ। ਇੰਕਜੈਟ ਪ੍ਰਿੰਟਰ ਦੇ ਵਿੱਚ ਕਾਰਟ੍ਰਿਜ ਦੀ ਵਰਤੋਂ ਹੁੰਦੀ ਹੈ ਅਤੇ ਲੇਜ਼ਰ ਪ੍ਰਿੰਟਰ ਦੇ ਵਿੱਚ ਟੋਨਰ ਦੀ ਵਰਤੋਂ ਹੁੰਦੀ ਹੈ। ਪੰਜਵਾਂ ਪ੍ਰਸ਼ਨ ਹੈ, ਪ੍ਰਿੰਟਰ ਤੇ ਨੋਟ ਲਿਖੋ। ਪ੍ਰਿੰਟਰ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ। ਇਹ ਆਉਟਪੁੱਟ ਨੂੰ ਕਾਗਜ਼ ਉੱਪਰ ਛਾਪਦਾ ਹੈ। ਇਸ ਦੀ ਆਉਟਪੁੱਟ ਸਥਾਈ ਹੁੰਦੀ ਹੈ, ਜਿਸ ਨੂੰ ਸੰਭਾਲ ਕੇ ਰੱਖਿਆ ਜਾ ਸਕਦਾ ਹੈ। ਸਧਾਰਨ ਸ਼ਬਦਾਂ 'ਚ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਪ੍ਰਿੰਟਰ ਹੈ ਉਹ ਨਤੀਜੇ ਨੂੰ ਕਾਗਜ਼ ਉੱਤੇ ਦਿੰਦਾ ਹੈ। ਇੱਥੇ ਵਰਡ ਮੈਂ ਹਾਰਡ ਕਾਪੀ ਵਰਤਿਆ ਹੈ। ਹਾਰਡ ਕਾਪੀ ਉਹ ਹੁੰਦਾ ਹੈ ਜਿਹੜਾ ਜੰਤਰ ਨਤੀਜੇ ਨੂੰ ਕਾਗਜ਼ ਉੱਤੇ ਛਾਪ ਕੇ ਦੇਵੇ, ਜਦਕਿ ਮੋਨੀਟਰ ਜਿਹੜਾ ਹੈ ਉਹ ਸੌਫਟ ਕਾਪੀ ਹੈ। ਕਿਉਂ? ਕਿਉਂਕਿ ਉਹ ਨਤੀਜੇ ਨੂੰ ਸਕਰੀਨ ਤੇ ਦਿਖਾਉਂਦਾ ਹੈ, ਕਾਗਜ਼ ਤੇ ਨਹੀਂ ਛਾਪਦਾ। ਛੇਵਾਂ ਪ੍ਰਸ਼ਨ ਹੈ, ਕਿਸੇ ਤਿੰਨ ਆਉਟਪੁੱਟ ਉਪਕਰਨਾਂ ਦੇ ਜਾਂ ਯੰਤਰਾਂ ਦੇ ਨਾਂ ਲਿਖੋ। ਤਿੰਨ ਆਉਟਪੁੱਟ ਉਪਕਰਨਾਂ ਦੇ ਨਾਮ ਹੇਠ ਲਿਖੇ ਅਨੁਸਾਰ ਹਨ। Number 1, monitor. Monitor ਨਤੀਜੇ ਨੂੰ ਸਕਰੀਨ ਤੇ ਦਿਖਾਉਂਦਾ ਹੈ। ਨੰਬਰ 2, ਪ੍ਰਿੰਟਰ। ਪ੍ਰਿੰਟਰ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ ਜੋ ਨਤੀਜੇ ਨੂੰ ਕਾਗਜ਼ ਤੇ ਛਾਪਦਾ ਹੈ। ਤੇ ਨੰਬਰ 3, ਸਪੀਕਰ। ਸਪੀਕਰ ਵੀ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ, ਜਿਹਦੀ ਮਦਦ ਨਾਲ ਅਸੀਂ computer ਤੋਂ ਗਾਣੇ ਸੁਣ ਸਕਦੇ ਹਾਂ ਜਾਂ ਮਿਊਜ਼ਿਕ ਸੁਣ ਸਕਦੇ ਹਾਂ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਮੋਨੀਟਰ ਅਤੇ ਇਸ ਦੀਆਂ ਕਿਸਮਾਂ ਤੇ ਨੋਟ ਲਿਖੋ। ਮੋਨੀਟਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਇਹ ਨਤੀਜੇ ਨੂੰ ਸਕਰੀਨ ਤੇ ਦਿਖਾਉਂਦਾ ਹੈ। ਇਹ ਦੋ ਕਿਸਮਾਂ ਦੇ ਹੁੰਦੇ ਹਨ। ਨੰਬਰ 1, ਕੈਥੋਡ ਰੇ ਟਿਊਬ, ਜਿਹਨੂੰ CRT ਕਿਹਾ ਜਾਂਦਾ ਹੈ। CRT monitor ਜਿਹੜਾ ਹੈ ਇਹ ਟੈਲੀਵਿਜ਼ਨ ਦੀ ਤਰ੍ਹਾਂ ਨਜ਼ਰ ਆਉਂਦਾ ਹੈ। ਇਹਨਾਂ ਵਿੱਚ ਕੈਥੋਡ ਰੇ ਟਿਊਬ ਦੀ ਵਰਤੋਂ ਹੁੰਦੀ ਹੈ। ਇਹ ਤੁਸੀਂ ਦੇਖ ਰਹੇ ਹੋ ਬੜਾ ਵੱਡਾ ਮੋਨੀਟਰ ਹੈ। ਇਹਦੀ ਬੈਕ ਸਾਈਡ ਤੇ ਜਿਹੜੀ ਟਿਊਬ ਵਰਤੀ ਜਾਂਦੀ ਹੈ ਉਹਨੂੰ ਕੈਥੋਡ ਰੇ ਟਿਊਬ ਕਿਹਾ ਜਾਂਦਾ ਹੈ। ਇਹ ਮੋਨੀਟਰ ਅੱਜ ਕੱਲ੍ਹ ਨਹੀਂ ਵਰਤੇ ਜਾਂਦੇ, ਇਹਨਾਂ ਦੀ ਵਰਤੋਂ ਪਹਿਲੇ ਕੀਤੀ ਜਾਂਦੀ ਸੀ। ਇਹਨਾਂ ਵਿੱਚ ਬਿਜਲੀ ਦੀ ਖਪਤ ਜ਼ਿਆਦਾ ਹੁੰਦੀ ਹੈ ਤੇ ਇਹ ਜ਼ਿਆਦਾ ਗਰਮੀ ਪੈਦਾ ਕਰਦੇ ਹਨ, ਯਾਨੀ ਤੁਸੀਂ ਹੱਥ ਲਗਾਓਗੇ ਤਾਂ ਹੀਟ ਹੈ ਪ੍ਰੋਡਿਊਸ ਕਰਦੇ ਨੇ।
ਤੇ ਜਿਹੜੇ ਅੱਜ ਕੱਲ੍ਹ ਵਰਤੇ ਜਾਂਦੇ ਨੇ, ਉਹ ਹੁੰਦੇ ਆ ਫਲੈਟ ਪੈਨਲ ਡਿਸਪਲੇ ਮੋਨੀਟਰ। ਇਹ CRT ਦੇ ਮੁਕਾਬਲੇ ਘੱਟ ਭਾਰੀ ਹੁੰਦੇ ਹਨ। ਇਹਨਾਂ ਨੂੰ ਦੀਵਾਰ ਤੇ ਵੀ ਲਗਾਇਆ ਜਾ ਸਕਦਾ ਹੈ। ਤੁਸੀਂ ਦੇਖਣਾ ਆਪਣੇ ਘਰਾਂ ਵਿੱਚ ਜਿਹੜੀ LED ਹੈ, LCD ਆਪਾਂ ਦੀਵਾਰਾਂ ਤੇ ਟੰਗੀਆਂ ਹੁੰਦੀਆਂ, ਕਿਉਂ? ਉਹ ਫਲੈਟ ਪੈਨਲ ਡਿਸਪਲੇ ਮੋਨੀਟਰ ਨੇ। ਇਹਨਾਂ ਵਿੱਚ ਬਿਜਲੀ ਦੀ ਖਪਤ ਘੱਟ ਹੁੰਦੀ ਹੈ। ਉਦਾਹਰਨ ਵਜੋਂ LCD ਜਾਂ LED monitor. ਪ੍ਰਸ਼ਨ ਨੰਬਰ 2, ਇਨਪੁਟ ਅਤੇ ਆਉਟਪੁੱਟ ਯੰਤਰਾਂ ਵਿੱਚ ਅੰਤਰ ਦੱਸੋ। ਖੱਬੇ ਪਾਸੇ ਮੈਂ ਇਨਪੁਟ ਯੰਤਰ ਲਏ ਹੈ ਤੇ ਸੱਜੇ ਪਾਸੇ ਆਉਟਪੁੱਟ ਯੰਤਰ। ਤੇ ਪਹਿਲੇ ਗੱਲ ਕਰਦੇ ਹਾਂ ਇਨਪੁਟ ਯੰਤਰ ਦੀ। ਨੰਬਰ 1, ਇਨਪੁਟ ਯੰਤਰਾਂ ਦੀ ਵਰਤੋਂ computer ਨੂੰ ਡਾਟਾ ਅਤੇ ਹਦਾਇਤਾਂ ਦੇਣ ਲਈ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਪਹਿਲਾ ਪੁਆਇੰਟ ਹੈ, ਆਉਟਪੁੱਟ ਯੰਤਰਾਂ ਦੀ ਵਰਤੋਂ computer ਤੋਂ ਨਤੀਜਾ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ। ਦੂਜਾ ਪੁਆਇੰਟ ਹੈ ਇਨਪੁਟ ਯੰਤਰ 'ਚ ਇਨਪੁਟ ਯੰਤਰਾਂ ਨੂੰ ਯੂਜ਼ਰ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ, ਕਿ ਅਸੀਂ ਖੁਦ ਕੰਟਰੋਲ ਕਰਦੇ ਹਾਂ ਇਹਨਾਂ ਨੂੰ, ਜਦਕਿ ਆਉਟਪੁੱਟ ਯੰਤਰਾਂ ਵਿੱਚ ਕੀ ਹੈ? ਆਉਟਪੁੱਟ ਯੰਤਰਾਂ ਨੂੰ computer ਦੁਆਰਾ ਕੰਟਰੋਲ ਕੀਤਾ ਜਾਂਦਾ ਹੈ। ਨੰਬਰ 3, ਇਨਪੁਟ ਯੰਤਰ ਸਸਤੇ ਹੁੰਦੇ ਹਨ, ਆਉਟਪੁੱਟ ਯੰਤਰ ਮਹਿੰਗੇ ਹੁੰਦੇ ਹਨ। ਨੰਬਰ 4, ਇਨਪੁਟ ਯੰਤਰਾਂ ਦਾ ਡਿਜ਼ਾਈਨ ਵਧੇਰੇ ਗੁੰਝਲਦਾਰ ਹੁੰਦਾ ਹੈ, ਮਤਲਬ ਕਿ ਕੰਪਲੈਕਸ ਹੁੰਦਾ ਹੈ। ਸੱਜੇ ਪਾਸੇ ਆਉਟਪੁੱਟ ਯੰਤਰਾਂ ਦਾ ਡਿਜ਼ਾਈਨ ਘੱਟ ਗੁੰਝਲਦਾਰ ਹੁੰਦਾ ਹੈ, ਮਤਲਬ ਕਿ ਆਸਾਨ ਹੁੰਦਾ ਹੈ। ਨੰਬਰ 5, ਉਦਾਹਰਨ ਵਜੋਂ keyboard, mouse, scanner, light pen, joystick ਆਦਿ। ਤੇ ਸੱਜੇ ਪਾਸੇ monitor, printer, speaker, plotter, projector ਆਦਿ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ computer ਅਧਿਆਪਕ ਦੀ ਮਦਦ।